ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਲਾ ਲਿਆ ਸੀਗਾ ਮੈਂ ਕਿਹਾ ਜੂਨੀਅਰ ਵਿੰਗ ਹੋ ਗਿਆ, ਪ੍ਰੈਸ ਰੋਡ ਹੋ ਗਿਆ, ਗੇਟ ਹੋ ਗਿਆ। ਹਾਂ, ਮੈਨੂੰ ਆਈਡੀਆ ਸੀ ਇੱਧਰੋਂ ਆਉਣਾ ਕਮਲ ਕਰਨਾ ਸੀ।
ਤੁਹਾਡੇ ਬੇਟਾ ਰੂਬਰੂ ਹੋਣ ਵਾਸਤੇ ਆਏ। ਸਰਕਾਰ ਦੀ ਜਿਹੜੀ ਬੇਟਾ ਕੁਝ ਪਾਲਿਸੀਜ਼ ਤਾਂ ਪੁਰਾਣੀਆਂ ਵੀ ਹੈਗੀਆਂ ਨੇ, ਲੇਕਿਨ ਆਪਾਂ ਲੋਕ ਉਹਨਾਂ ਚੀਜ਼ਾਂ ਨੂੰ ਕਈ ਵਾਰੀ ਇਗਨੋਰ ਕਰਦੇ ਹਾਂ। ਤਾਂ ਅੱਜ ਜਿਹੜੇ ਹੈਗੇ ਨੇ ਬੇਟਾ ਟ੍ਰੈਫਿਕ ਦੇ ਜਿਹੜੇ ਨਵੇਂ ਰੂਲਸ ਆਏ ਔਰ ਜੋ ਪੁਰਾਣੇ ਰੂਲ ਹੈਗੇ ਨੇ, ਉਹਨਾਂ ਦੇ ਵਾਸਤੇ ਜਿਹੜਾ ਹੈਗਾ ਬੇਟਾ ਤੁਹਾਨੂੰ ਅੱਜ ਖਾਸ ਕਰਕੇ ਵਿਸਤਾਰ ਦੇ ਵਿੱਚ ਸਮਝਾਉਣਾ ਹੈ। ਤਾਂ ਹੁਣ ਮੈਂ ਸਰਦਾਰ ਡੀਐਸਪੀ ਸਰਦਾਰ ਕਰਨੈਲ ਸਿੰਘ ਜੀ ਨੂੰ ਕਹਾਂਗਾ ਕਿ ਉਹ ਮੰਚ ਤੇ ਆਉਣ ਤੇ ਬੱਚਿਆਂ ਦੇ ਨਾਲ
ਕਰਦਾ ਕਿ ਅੱਜ ਤੁਹਾਡੇ ਨਾਲ ਕੁਝ ਟ੍ਰੈਫਿਕ ਸੰਬੰਧੀ ਵਿਚਾਰ ਸਾਂਝੇ ਕਰਨ ਦਾ ਇੱਕ ਮੌਕਾ ਮਿਲਿਆ। ਸੋ ਪਿਆਰੇ ਬੱਚਿਓ, ਆਪਾਂ ਸਾਰੇ ਅਕਸਰ ਟ੍ਰੈਫਿਕ ਰੂਲਸ ਬਾਰੇ ਜਾਣਦੇ ਹਾਂ, ਪਰ ਆਪਾਂ ਇਗਨੋਰ ਕਰਦੇ ਹਾਂ। ਲੇਕਿਨ ਪੁਰਾਣਾ ਸਮਾਂ ਸੀ, ਸਾਡਾ ਇਸ ਤਰ੍ਹਾਂ ਸਿਸਟਮ ਚੱਲਿਆ ਜਾ ਰਿਹਾ ਸੀ, ਕਿਉਂਕਿ ਪੂਰੀ ਦੁਨੀਆ ਘੁੰਮਣ ਦਾ ਮੌਕਾ ਮਿਲਿਆ, ਲੇਕਿਨ ਸਾਡੇ ਇੰਡੀਆ ਦੇ ਆਪਾਂ ਲਗਾਈਏ ਕਿ ਪਾਪੂਲੇਸ਼ਨ ਦੁਨੀਆ ਦੀ ਯੂਰਪ, ਅਮਰੀਕਾ, ਆਸਟ੍ਰੇਲੀਆ ਜਾਂ ਹੋਰ ਕੰਟਰੀਆਂ ਦੇ ਨਾਲੋਂ ਉਸ ਦੇ ਮੁਤਾਬਕ ਬਹੁਤ ਜ਼ਿਆਦਾ। ਉਹ ਹਰ ਚੀਜ਼ ਦੀ ਕੈਲਕੂਲੇਸ਼ਨ ਕਰ ਰਹੇ ਆ ਕਿ ਸਾਡੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਰੋਡ ਐਕਸੀਡੈਂਟ ਦੇ ਵਿੱਚ ਕਿਸ ਤਰ੍ਹਾਂ ਜਾ ਰਹੀਆਂ ਔਰ ਕਿਸ ਏਜ ਦੀ ਰੋਡ ਐਕਸੀਡੈਂਟ ਦੇ ਵਿੱਚ ਜਾਨ ਜਾ ਰਹੀ ਹੈ ਔਰ ਕਿਸ ਟਾਈਮ, ਕਿਹੜੇ ਮਹੀਨਿਆਂ ਦੇ ਵਿੱਚ ਜਿਹੜੇ ਜ਼ਿਆਦਾ ਰੋਡ ਐਕਸੀਡੈਂਟ, ਉਹਨਾਂ ਨੂੰ ਤਿੰਨ ਸਾਲ ਤੱਕ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ। ਪਹਿਲੀ ਤਰੀਕ ਤੋਂ ਅਸੀਂ ਇਹ ਜਾਰੀ ਕਰਨਾ ਸੀ, ਲੇਕਿਨ ਕੁਝ ਐਨਜੀਓ, ਸੀਨੀਅਰ ਸਿਟੀਜ਼ਨ, ਉਹਨਾਂ ਨੇ ਕਿਹਾ ਕਿ ਕੁਝ ਸਮਾਂ ਹੋਰ ਦਿਓ ਕਿ ਇਹ ਨਾ ਹੋਣ ਕਿ ਜਿੰਨਾ ਆਪਾਂ ਚਾਹੁੰਦੇ ਉਹਨਾਂ ਅਵੇਅਰ ਨਹੀਂ ਲੋਕੀ ਹੋਏ।
ਔਰ ਬਹੁਤ ਸਾਰੀਆਂ ਜਿਹੜੀ ਜੇਲ੍ਹਾਂ ਭਰ ਜਾਂਦੀਆਂ, ਕਿਉਂਕਿ ਬੱਚੇ ਕੁਤਾਹੀ ਕਰਦੇ ਆ। ਸੋ ਇਸ ਕਰਕੇ ਇਹ ਵੀਹ ਤਰੀਕ ਤੱਕ ਅਸੀਂ ਫੇਰ ਜਿਹੜਾ ਉਹ ਅਵੇਅਰ ਕਰ ਰਹੇ ਹਾਂ। ਉਸ ਲੜੀ ਦੇ ਤਹਿਤ ਅੱਜ ਤੁਹਾਡੇ ਸਕੂਲ 'ਚ ਆਏ ਹਾਂ। ਚਾਹੇ ਤੁਸੀਂ ਥੋੜੇ ਬੱਚੇ ਹੋ, ਤੁਸੀਂ ਸਾਰੇ ਆਪਣੇ ਦੋਸਤ।
ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ ਦੇ ਲੈ ਕੇ ਟ੍ਰੈਫਿਕ ਸੰਬੰਧੀ ਆ, ਉਹ ਪੂਰਾ ਜ਼ਿਲ੍ਹਾ ਪਟਿਆਲਾ ਵਿੱਚ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿੱਚ ਜਾ ਕੇ ਅਤੇ ਮੁਹੱਲਿਆਂ ਦੇ ਵਿੱਚ ਜਾ ਕੇ ਅਵੇਅਰ ਕਰ ਰਹੇ ਹਾਂ। ਸੋ ਉਸ ਲੜੀ ਦੇ ਤਹਿਤ ਅੱਜ ਪਲੇਵੇ ਸਕੂਲ ਦੇ ਵਿੱਚ ਅਸੀਂ ਜਿਹੜੇ ਬੱਚੇ ਆ, ਉਹਨਾਂ ਨੂੰ ਦੱਸਿਆ ਗਿਆ ਕਿ ਕਿਵੇਂ ਤੁਸੀਂ ਡਰਾਈਵਿੰਗ ਕਰਨੀ ਹੈ ਔਰ ਅੰਡਰ ਏਜ ਬਿਲਕੁਲ ਨਹੀਂ ਡਰਾਈਵਿੰਗ ਕਰਨੀ। ਤੇ ਤੁਹਾਡੇ ਦੋਸਤ, ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਦੱਸਿਆ ਕਰੋ ਕਿ ਪੁਲਿਸ ਦੇ ਡਰ ਤੋਂ ਨਹੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ, ਬਲਕਿ ਆਪਣੀ ਸੇਫਟੀ ਲਈ ਕਰਨੀ ਆ। ਔਰ ਬੱਚਿਆਂ ਨੂੰ ਦੱਸਿਆ ਗਿਆ ਕਿ ਪਿਛਲੇ ਮਹੀਨੇ ਅਸੀਂ ਅ, ਪਹਿਲੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਅਵੇਅਰ ਕੀਤਾ ਗਿਆ ਕਿ ਵਹੀਕਲ ਐਕਟ ਜਿਹੜਾ ਵੀਹ ਸੌ ਉੱਨੀ ਦਾ, ਉਹਦੇ 'ਚ ਸੋਧ ਹੋਈ ਆ, ਜਿਸ ਦੇ ਵਿੱਚ ਅੰਡਰ ਏਜ ਬੱਚੇ ਜੇ ਕੋਈ ਡਰਾਈਵਿੰਗ ਕਰਦਾ ਫੜਿਆ ਜਾਂਦਾ ਤੇ ਉਹਨਾਂ ਦੇ ਪੇਰੈਂਟਸ ਨੂੰ ਤਿੰਨ ਸਾਲ ਤੱਕ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਹੋ ਸਕਦਾ। ਅਦਰਵਾਈਜ਼ ਬੱਚੇ ਨੂੰ ਕੋਈ ਵਿਅਕਤੀ ਆਪਣਾ ਵਹੀਕਲ ਦੇ ਦਿੰਦਾ, ਸੇਮ ਜਿਹੜੀ ਆ ਕਾਰਵਾਈ ਉਸ ਵਿਅਕਤੀ ਤੇ ਹੋਏਗੀ ਕਿ ਇਸ ਵਿਅਕਤੀ ਨੇ ਕਿਉਂ ਬੱਚੇ ਅੰਡਰ ਏਜ ਨੂੰ ਆਪਣਾ ਵਹੀਕਲ ਦਿੱਤਾ। ਸੋ ਮੇਰੀ ਅਪੀਲ ਹੈ ਕਿ ਆਪਾਂ ਸਾਰੇ ਜਿਹੜੇ ਆ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ ਤੇ ਦੂਸਰਿਆਂ ਨੂੰ ਕਹਿ ਕੇ ਵੀ ਕਰਾਈਏ, ਤਾਂ ਕਿ ਜਿਹੜੇ ਰੋਡ ਐਕਸੀਡੈਂਟ ਹੋ ਰਹੇ ਆ, ਉਹਨਾਂ ਤੋਂ ਆਪਾਂ ਬਚ ਸਕੀਏ। ਔਰ ਬੱਚਿਆਂ ਨੂੰ ਖਾਸ ਕਰਕੇ ਅੱਜ ਜਿਹੜਾ ਨਸ਼ਿਆਂ ਤੋਂ ਵੀ ਉਹਨਾਂ ਨੂੰ ਦੱਸਿਆ ਗਿਆ ਕਿ ਦੂਰ ਰਹਿਣਾ, ਕਿ ਨਸ਼ਾ ਕਰਨ ਵਾਲਾ ਵਿਅਕਤੀ ਕਦੀ ਜ਼ਿੰਦਗੀ 'ਚ ਤਰੱਕੀ ਨਹੀਂ ਕਰਦਾ। ਸੋ ਬੱਚੇ ਜਿਹੜੇ ਆ, ਉਹ ਸਾਡੇ ਦੇਸ਼ ਦਾ ਭਵਿੱਖ ਹੈ ਔਰ ਰੋਡ ਐਕਸੀਡੈਂਟ ਤੋਂ ਬਚਣਗੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ, ਵੱਖਰੇ ਵੱਖਰੇ ਖੇਤਰਾਂ 'ਚ ਦੇਸ਼ ਦਾ ਨਾਂ ਰੋਸ਼ਨ ਕਰਨਗੇ। ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ। Myself Doctor Rajdeep Singh, Chairman, Playway Senior Secondary School, Patiala. ਮੈਨੂੰ ਬੜੀ ਖੁਸ਼ੀ ਆ ਤੁਹਾਡੇ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਦੇ ਹੋਏ ਕਿ ਪਟਿਆਲਾ ਦੇ ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਅੱਜ ਆਪ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਕੂਲ ਵਿਜ਼ਿਟ ਕੀਤੇ ਔਰ ਸਾਡੇ ਸਕੂਲ ਦੇ ਨੌਂ, ਦਸ, ਪਲੱਸ ਵਨ, ਪਲੱਸ ਟੂ ਦੇ ਬੱਚਿਆਂ ਨੂੰ ਇੱਕ ਅਵੇਅਰਨੈਸ ਦਿੱਤੀ ਕਿ ਜੋ ਕਿ ਅਸੀਂ ਅੱਜਕੱਲ ਦੇਖ ਰਹੇ ਹਾਂ ਕਿ ਬੱਚੇ ਵਾਹੀਕਲ ਜ਼ਰੂਰ ਚਲਾਉਣ ਲੱਗ ਗਏ ਨੇ, ਔਰ ਉਹਨਾਂ ਨੂੰ ਦੱਸਿਆ ਕਿ ਉਹ ਲੋਕ ਅਲਾਉਡ ਨਹੀਂ ਹੈ ਕਿਉਂਕਿ ਉਹਨਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ। ਔਰ ਇਹ ਵੀ ਨਾਲ ਦੱਸਿਆ ਕਿ ਜਦੋਂ ਲਾਇਸੈਂਸ ਆ ਜਾਏਗਾ, ਜਦੋਂ ਵੱਡੇ ਹੋ ਜਾਣਗੇ, ਉਹ ਲਾਇਸੈਂਸ ਲਈ ਐਲੀਜੀਬਲ ਹੋ ਜਾਣਗੇ, ਤਾਂ ਵੀ ਉਹਨਾਂ ਨੂੰ ਕਿਹੜੇ ਕਿਹੜੇ ਮਤਲਬ ਰੂਲਸ ਨੂੰ ਫੋਲੋ ਕਰਨਾ ਚਾਹੀਦਾ ਹੈ, ਜਿਸ ਕਰਕੇ ਉਹ ਔਰ ਉਹਨਾਂ ਦੇ ਫੈਮਿਲੀ ਸਾਰੀ ਸੇਫ ਰਹਿ ਸਕੇ। ਨਾਲ ਹੀ ਹੋਰ ਬੱਚਿਆਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਟ੍ਰੈਫਿਕ ਦੀਆਂ ਨਿਯਮਾਂ ਨੂੰ ਫੋਲੋ ਕਰੋ। ਔਰ ਬੜਾ ਅੱਛਾ ਲੱਗਿਆ ਅੱਜ ਇਹ ਚੀਜ਼, ਪ੍ਰਸ਼ਾਸਨ ਵੱਲੋਂ ਜਿਹੜਾ ਇੱਕ ਸਟੈਪ ਚੁੱਕਿਆ ਗਿਆ ਕਿ ਸਕੂਲਾਂ 'ਚ ਵਿਜ਼ਿਟ ਕਰਕੇ ਬੱਚਿਆਂ ਨੂੰ, ਕਿਉਂਕਿ ਇਹ ਚਿਕਨੀ ਮਿੱਟੀ ਹੈ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਨਾਲ ਮੋਲਡ ਕੀਤਾ ਜਾ ਸਕਦਾ। ਜੇ ਅੱਜ ਦੇ ਯੂਥ ਨੂੰ ਅਸੀਂ ਉਹਨਾਂ ਦੀ ਟੀਨ ਏਜ ਦੇ ਵਿੱਚ ਹੀ ਇਸ ਤਰ੍ਹਾਂ ਦੀ ਇੱਕ ਡਿਸਿਪਲਿਨ ਲਾਈਫ ਜੀਣੀ ਸਿਖਾਵਾਂਗੇ, ਤਾਂ ਡੈਫੀਨੇਟਲੀ ਆਉਣ ਵਾਲਾ ਸਮਾਂ ਜਿਹੜਾ ਹੈ ਇਹਨਾਂ ਬੱਚਿਆਂ ਦਾ ਹੈ, ਇਹਨਾਂ ਨੇ ਸਮਾਜ ਦੀ ਸਿਰਜਣਾ ਕਰਨੀ ਹੈ, ਉਹ ਡੈਫੀਨੇਟਲੀ ਇੰਪਰੂਵ ਹੋਏਗਾ। ਮੈਂ ਦੁਬਾਰਾ ਤੋਂ ਕਰਨੈਲ ਸਿੰਘ ਜੀ, ਡੀਐਸਪੀ ਟ੍ਰੈਫਿਕ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣਾ ਸਮਾਂ ਕੱਢ ਕੇ ਸਾਡੇ ਬੱਚਿਆਂ ਨੂੰ ਅੱਜ ਜਿਹੜਾ ਅਵੇਅਰਨੈਸ ਦਿੱਤੀ ਹੈ ਔਰ ਉਹਨਾਂ ਨੂੰ ਸਮਝਾਇਆ, ਗਾਈਡ ਕੀਤਾ, ਈਵਨ ਕਿ ਟ੍ਰੈਫਿਕ ਦੇ ਨਾਲ ਨਾਲ ਮੋਰਲ ਵੈਲਿਊਜ਼ ਦਾ ਜੋ ਸਰ ਨੇ ਬੱਚਿਆਂ ਨੂੰ ਗਿਆਨ ਦਿੱਤਾ, ਮੈਂ ਉਹਦੇ ਲਈ ਅਗੇਨ ਥੈਂਕਫੁਲ ਹਾਂ ਔਰ ਉਮੀਦ ਰੱਖਾਂਗਾ ਕਿ ਇਸੀ ਤਰ੍ਹਾਂ ਅ, ਸਾਡੇ ਅ, ਵਿਹੜੇ ਆ ਕੇ ਪ੍ਰਸ਼ਾਸਨ ਦੀ ਜਿਹੜੀ ਵੀ ਕੋਸ਼ਿਸ਼ ਹੈ, ਉਸ ਨੂੰ ਸਾਡੇ ਬੱਚੇ, ਸਾਡਾ ਸਕੂਲ, ਸਾਡਾ ਸਟਾਫ ਨਾਲ ਲੱਗ ਕੇ ਔਰ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰੇਗਾ, ਤਾਂ ਕਿ ਅ, ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹਿ ਸਕੇ ਔਰ ਕਿਸੇ ਦੇ ਵੀ ਘਰ ਦੇ ਕੋਈ ਵੀ ਬੱਚਾ ਰੋਡ ਐਕਸੀਡੈਂਟ ਦੇ ਵਿੱਚ ਹਾਨੀ ਨਾ ਹੋਏ ਔਰ ਉਹ ਆਪਣੀ ਲਾਈਫ ਸਮੂਥ ਜੀ ਸਕੇ ਔਰ ਦੇਸ਼ ਦਾ ਨਾਮ ਰੋਸ਼ਨ ਕਰੇ। Thank you, ਜੈ ਹਿੰਦ।
My name is Ali and I'm from Egypt, and I'm here to discuss uh, a topic that there was uh, several complaints by the chief officer of police that there uh, uh, people under eighteen drive with no driver uh, driving license, and they should first consider their family uh, if they had an accident. They should consider their family if uh, and their uh, mourn on them if the, if anything happened. And also the chairman uh, also knows about this topic and uh, had several complaints about it. And you should uh, drive safe and drive legal.